ਇੱਕ ਦਿਨ ਇਹਨੂੰ ਖਬਰ ਪਹੁੰਚੀ ਜ਼ਕਰੀਆ ਖਾਨ ਨੂੰ ਵੀ ਪੂਲਿਆਂ ਦੇ ਵਿੱਚ ਇੱਕ ਸਿੱਖ ਰਹਿੰਦਾ ਤਾਰੂ ਸਿੰਘ, ਜਿਨੇ ਜਾਫਰ ਬੇਗ ਪੱਟੀ ਦੇ ਫੌਜਦਾਰ ਨੂੰ ਵੀ ਸੋਧਾ ਲਾਇਆ ਏ ਤੇ ਜਿਹੜਾ ਮਤਾਬ ਸਿੰਘ ਮੀਰਾਂ ਕੋਟੀਏ ਦਾ ਪੱਗਵਟ ਭਰਾ ਬਣਿਆ ਹੋਇਆ ਨੱਥੇ ਖਹਿਰੇ ਦੀ ਤਰ੍ਹਾਂ। ਤੇ ਜਦੋਂ ਕਿਤੇ ਪੰਜਾਬ ਨੂੰ ਜਥੇ ਆਉਂਦੇ ਆ ਨਾ ਸਿੰਘਾਂ ਦੇ, ਤਾਰੂ ਸਿੰਘ ਪੂਲਿਆਂ ਵਾਲਾ ਉਹਨਾਂ ਨੂੰ ਜਲ ਪਾਣੀ ਵੀ ਪਹੁੰਚਾਉਂਦਾ ਹੈ ਤੇ ਆਸਣ ਬਾਸਣ ਵੀ ਉਹਨਾਂ ਦਾ ਲਵਾਉਂਦਾ ਹੈ। ਭਾਈ ਤਾਰੂ ਸਿੰਘ ਦੇ ਵਾਰੰਟ ਜਾਰੀ ਹੋਏ। ਕੁਝ ਸਾਧ ਸੰਗਤ ਜੀ ਜਿਹੜੀਆਂ ਝੂਠੀਆਂ ਤੂਮਤਾਂ ਸਨ, ਉਹ ਵੱਖ-ਵੱਖ ਚੌਧਰੀਆਂ ਵੱਲੋਂ ਲਾਈਆਂ ਗਈਆਂ। ਹਰ ਭਗਤ ਨਿਰੰਜਣੀਆਂ ਜੰਡਿਆਲੇ ਵਾਲਾ ਵੀ ਬਲਦੀ ਦੇ ਉੱਤੇ ਤੇਲ ਪਾਉਂਦਾ ਏ। ਤਮਾਮ ਸ਼ਿਕਾਇਤਾਂ ਦੇ ਆਧਾਰ ਤੇ ਭਾਈ ਤਾਰੂ ਸਿੰਘ ਪੂਲਿਆਂ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜ਼ਕਰੀਆ ਖਾਨ ਲੈ ਗਿਆ ਤੇ ਲੱਗਾ ਮਨਾਉਣ। ਸਿੱਖ ਨੇ ਆਖਿਆ ਵੀ ਮੈਂ ਇਸ ਤਰ੍ਹਾਂ ਨਹੀਂ ਮੰਨਾਂਗਾ, ਮੈਨੂੰ ਓਨਾ ਹੀ ਧਰਮ ਆਪਣਾ ਪਿਆਰਾ ਹੈ ਜਿੰਨਾ ਤੁਹਾਨੂੰ ਆਪਣੀ ਇਸਲਾਮ ਪਿਆਰੀ ਹੈ। ਉਹਨਾਂ ਨੇ ਆਖਿਆ ਤਾਰੂ ਸਿੰਘਾ, ਵੱਡੀਆਂ ਵੱਡੀਆਂ ਚੌਧਰਾਂ, ਵੱਡੀਆਂ ਵੱਡੀਆਂ ਅਹੁਦੇਦਾਰੀਆਂ ਲੈ ਲੈ। ਭਾਈ ਤਾਰੂ ਸਿੰਘ ਨੇ ਆਖਿਆ ਵੀ ਜੇ ਤਾਂ ਮੇਰੇ ਤੋਂ ਪਹਿਲੇ ਜਿਹੜੇ ਤੁਸੀਂ ਫੜੇ ਉਹਨਾਂ ਲੈ ਲਈਆਂ ਤੇ ਫਿਰ ਤੇ ਮੇਰੇ ਤੇ ਵੀ ਸਮਾਂ ਜਾਇਆ ਕਰੋ, ਨਹੀਂ ਤੇ ਭੁੱਲ ਜਾਓ ਵੀ ਮੈਂ ਸਿੱਖੀ ਤਿਆਗਾਂਗਾ, ਇਹ ਸਿੱਖੀ ਤਾਂ ਕੇਸਾਂ ਸਵਾਸਾਂ ਨਾਲ ਨਿਭੇਗੀ। ਜ਼ਕਰੀਆ ਖਾਨ ਨੇ ਆਖਿਆ ਵੀ ਜਿਹੜੇ ਕੇਸਾਂ ਦਾ ਤੂੰ ਜ਼ਿਕਰ ਕਰਦਾ ਹੈ ਨਾ, ਉਹ ਮੈਂ ਜੁੱਤੀਆਂ ਮਾਰ ਮਾਰ ਉਡਾ ਦਿਆਂ। ਮੰਗਾ ਕੇ ਲਿਆਓ ਨਾਈ ਨੂੰ, ਇਹਦੇ ਕੇਸ ਕੱਟ ਕੇ ਤੇ ਪੈਰਾਂ ਦੇ ਵਿੱਚ ਰਲਾ ਦਿਆਂਗਾ ਹੁਣੇ, ਜਿਹੜੇ ਕੇਸਾਂ ਦੇ ਨਾਲ ਇਹ ਕਹਿੰਦਾ ਸਿੱਖੀ ਨਿਭੂ। ਭਾਈ ਤਾਰੂ ਸਿੰਘ ਨੇ ਆਖਿਆ, ਓ ਜ਼ਕਰੀਆ ਖਾਨ, ਇਹ ਗੁਰੂ ਦੀ ਮੋਹਰ ਹੈ, ਸਿੱਖ ਦੀ ਸਿੱਖੀ ਤਾਂ ਕੇਸਾਂ ਨਾਲ ਨਿਭ ਜਾਵੇਗੀ, ਪਰ ਤੈਨੂੰ ਖਾਲਸਾ ਜੁੱਤੀ ਅੱਗੇ ਲਾ ਕੇ ਨਰਕੀ ਪਹੁੰਚਾ ਕੇ ਤੇ ਫਿਰ ਸੱਚਖੰਡ ਨੂੰ ਜਾਵੇ।